ਪਾਕਿਸਤਾਨ ਨਾਲ ਮੈਚ ਨਹੀਂ ਖੇਡਣਾ, ਇਹ ਕਿੱਡੀ ਕੁ ਵੱਡੀ ਗੱਲ ਹੈ? ਉਹਨੂੰ ਕਹਿ ਸਕਦੇ ਹੋ ਤੁਸੀਂ ਸਾਡੇ ਗਰੁੱਪ ਸਟੇਜ 'ਚ ਨਾ। ਬੁਰਲਾ ਸਾਹਿਬ ਨੇ ਕਿਹਾ ਕਿ ਜੀ ਅਸੀਂ ਬਾਈਲੇਟਰਲ ਨਹੀਂ ਖੇਡਾਂਗੇ, ਲੇਕਿਨ ਸਾਨੂੰ ICC ਖੇਡਣੀ ਪੈਣੀ ਹੈ। ਕਿਉਂ? ਕਿਉਂਕਿ ਸਾਡੀ ਕੁਝ ਓਬਲੀਗੇਸ਼ਨਸ ਹੁੰਦੀਆਂ ਨੇ। ਸਾਨੂੰ ਵੀ ਪਤਾ ਹੈ BCCI ਕੀ ਹੈ ਦੁਨੀਆ ਵਿੱਚ, ਸਾਨੂੰ ਵੀ ਪਤਾ ਹੈ ਕੌਣ ਰਨ ਕਰਦਾ ਹੈ ICC ਨੂੰ। ਇਸ ਟਾਈਮ ਤੋਂ ਅਧਿਅਕਸ਼ ਹੀ ਦੋਸਤੋ ਭਾਰਤੀ ਹੈ। ਜੇ ਇੰਨੀ ਓਬਲੀਗੇਸ਼ਨ ਹੁੰਦੀ ICC ਦੀ ਤਾਂ ਚੈਂਪੀਅਨ ਟਰੋਫੀ ਵੀ ਹੋਈ ਸੀਗੀ ਪਾਕਿਸਤਾਨ ਦੇ ਵਿੱਚ, ਤੁਸੀਂ ਉਹ ਕਿੱਦਾਂ ਸ਼ਿਫਟ ਕਰਵਾ ਦਿੱਤੀ? ਓਬਲੀਗੇਸ਼ਨ ਸੀ ਨਾ ICC ਦੀ, ਖੇਡਣੀ ਪੈਣੀ। ਕਿਉਂ ਨਹੀਂ ਗਏ ਪਾਕਿਸਤਾਨ? ਕਿਉਂ ਦੁਬਈ ਦੇ ਵਿੱਚ ਪੂਰਾ ਦਾ ਪੂਰਾ ਟੂਰਨਾਮੈਂਟ ਕਰਵਾਇਆ, ਭਾਰਤ ਦੇ ਲਈ ਕਰਵਾਇਆ? ਓਬਲੀਗੇਸ਼ਨ ਸੀ ਜੇ। ਤਾਂ ਜੇ ਇੰਨੀ ਹੀ ਸਟੈਂਡ ਲੈਣ ਦਾ ਚਸਕਾ ਹੈ, ਇਹ ਮੈਂ BCCI ਵਾਲਿਆਂ ਨਾਲ ਗੱਲ ਕਰ ਰਿਹਾ ਕਿ ਇੰਨਾ ਹੀ ਜੇ ਸਟੈਂਡ ਲੈਣ ਦਾ ਚਸਕਾ ਹੈ ਤਾਂ ਕਿਉਂ ਨਹੀਂ ਤੁਸੀਂ ICC ਵਾਲਿਆਂ ਨੂੰ ਕਹਿੰਦੇ ਕਿ ਇੰਡੀਆ ਤੇ ਪਾਕਿਸਤਾਨ ਨੂੰ ਵੱਖ-ਵੱਖ ਗਰੁੱਪਾਂ ਵਿੱਚ ਰੱਖੋ? ਤੁਹਾਨੂੰ ਪਤਾ ਕਿ ਇਹ ਮੈਚ ਬਹੁਤ ਲੋਕੀ ਦੇਖਣਗੇ, ਇਹਨਾਂ ਦਾ ਇੱਕ ਮੈਚ ਕਰਾ ਦਿਓ ਗਰੁੱਪ ਸਟੇਜ ਤੇ, ਫਿਰ ਸੈਮੀਫਾਈਨਲ ਕਿਸੇ ਨਾਲ ਖੇਡਣਗੇ, ਫਿਰ ਪਾਕਿਸਤਾਨ ਨਾਲ ਫਾਈਨਲ ਖੇਡੂਗਾ। ਤੁਸੀਂ ਕਿਉਂ ਨਹੀਂ ਇਹਨਾਂ ਨੂੰ ਅੱਡ-ਅੱਡ ਕਰਦੇ ਗਰੁੱਪ ਸਟੇਜ ਤੇ ਹੀ, ਵੀ ਮੈਚ ਹੀ ਨਾ ਹੋਵੇ? ਫਿਰ ਕਈ ਲੋਕੀ ਕਹਿਣਗੇ, ਮਹਾਪੁਰਸ਼ ਕਹਿਣਗੇ, ਨਹੀਂ ਜੀ ਸਰ, ਸੈਮੀਫਾਈਨਲ 'ਚ ਹੋ ਸਕਦਾ ਮੈਚ, ਨਾ ਖੇਡੋ ਫਿਰ। ਵਰਲਡ ਕੱਪ ਤੁਹਾਡੇ ਲਈ ਵੱਡਾ ਹੈ ਜਾਂ ਦੇਸ਼ ਤੁਹਾਡੇ ਲਈ ਵੱਡਾ ਹੈ? ਦੇਸ਼ ਭਗਤੀ ਤੁਹਾਡੇ ਲਈ ਵੱਡਾ ਹੈ। ਸਮਝ ਰਹੇ ਹੋ ਗੱਲ? ਤਾਂ ਇਹ ਬੜੇ ਡਬਲ ਸਟੈਂਡਰਡਸ ਨੇ BCCI ਦੇ ਦੋਸਤੋ। ਤੁਹਾਡੇ ਨਾਲ ਗੱਲਾਂ ਬਹੁਤ ਕਰਨਗੇ ਕਿ ਜੀ ਹਮ ਦੇਸ਼ ਕੇ ਸਾਥ ਖੜੇ ਹੈਂ। ਕੱਲ ਹਮੇਸ਼ਾ ਦੀ ਤਰ੍ਹਾਂ ਵਿਰਾਟ ਕੋਹਲੀ ਹੋ ਗਿਆ, ਰੋਹਿਤ ਸ਼ਰਮਾ ਹੋ ਗਿਆ, ਇਹਨਾਂ ਸਾਰਿਆਂ ਨੇ ਸਟੋਰੀਆਂ ਪਾਈ, "We stand with Pahalgam attack victims, we condemn the terrorist attack." ਉਹ ਸਭ ਗੱਲਾਂ ਠੀਕ ਨੇ। ਵਰਲਡ ਕੱਪ ਦੇ ਵਿੱਚ ਆ ਕੇ ਠਹਾਕੇ ਮਾਰ ਮਾਰ ਕੇ ਹੱਸਦੇ ਨੇ, ਗਲੇ ਮਿਲਦੇ ਨੇ ਸਾਰੇ। ਵੈਸੇ ਸੀਰੀਜ਼ ਨਹੀਂ ਖੇਡਾਂਗੇ ਅਸੀਂ, ਕਿਉਂ? ਕਿਉਂਕਿ ਅਸੀਂ ਆਪਣੇ ਦੇਸ਼ ਨਾਲ ਖੜੇ ਹਾਂ। ਲੇਕਿਨ ICC ਦੀ ਟੂਰਨਾਮੈਂਟ ਹੈ ਯਾਰ, ਉੱਥੇ ਖੇਡਣੀ ਪੈਣੀ ਹੈ। ICC ਦੀ ਟੂਰਨਾਮੈਂਟ ਤਾਂ ਪਾਕਿਸਤਾਨ 'ਚ ਵੀ ਸੀਗੀ। ਇੰਨੀ ਜੇ ਤੁਹਾਡੀ ਚੱਲਦੀ ਹੈ, ਤੁਸੀਂ ਪੂਰਾ ਟੂਰਨਾਮੈਂਟ ਤੁਸੀਂ ਦੁਬਈ 'ਚ ਕਰਾਤਾ ਆਪਣੇ ਲਈ, ਭਾਰਤ ਨੇ ਇੱਕ ਮੈਚ ਪਾਕਿਸਤਾਨ ਜਾ ਕੇ ਨਹੀਂ ਖੇਡਿਆ, ਤਾਂ ਤੁਸੀਂ ICC ਨੂੰ ਵੀ ਕਹਿ ਸਕਦੇ ਹੋ। ਚਲੋ ICC ਨਹੀਂ ਮੰਨਦਾ, ICC ਨੂੰ ਇੰਨੀ ਤਾਂ ਰਿਕੁਐਸਟ ਕੀਤੀ ਜਾ ਸਕਦੀ ਹੈ, ਸਾਨੂੰ ਇੱਕ ਗਰੁੱਪ ਦੇ ਵਿੱਚ ਨਾ ਰੱਖੋ। ਤੇ ਜੇ ਇੰਨਾ ਹੀ ਦੇਸ਼ ਭਗਤੀ ਦਿਖਾਣੀ ਹੈ ਤਾਂ ਜਦੋਂ ਪਾਕਿਸਤਾਨ ਦੀ ਟੀਮ ਸਾਹਮਣੇ ਆ ਗਈ, ਫੋਰਗੋ ਕਰ ਦੋ ਮੈਚ। ਸਿੰਪਲ ਗੱਲ, ਵਰਲਡ ਕੱਪ ਵੱਡਾ ਕਿ ਦੇਸ਼ ਵੱਡਾ? ਦੇਸ਼ ਵੱਡਾ।